The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਆਈ ਆ ਕਿ ਵਿਆਹ ਸਮਾਗਮ ਦੇ ਵਿੱਚ ਲੁੱਟ ਹੋਈ ਆ, ਲੱਖਾਂ ਰੁਪਏ ਦੀ ਲੁੱਟ, ਨਕਦੀ ਸਮੇਤ ਗਹਿਣਿਆਂ ਦੀ ਲੁੱਟ ਕੀਤੀ ਗਈ ਆ। ਦਰਅਸਲ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਸਮਰਾਲਾ ਇਲਾਕੇ ਦੇ ਵਿੱਚ ਇੱਕ ਨਿੱਜੀ ਪੈਲੇਸ ਦੇ ਵਿੱਚ ਵਿਆਹ ਸਮਾਗਮ ਚੱਲ ਰਿਹਾ ਹੁੰਦਾ। ਜਦੋਂ ਸਾਰੇ ਵਿਅਕਤੀ ਉਸ ਵਿਆਹ ਦੇ ਵਿੱਚ ਜਸ਼ਨ ਮਨਾ ਰਹੇ ਹੁੰਦੇ ਨੇ, ਅਚਾਨਕ ਜਿਹੜੇ ਵਿਆਹ ਵਾਲੇ ਲਾੜੇ ਦੀ ਮਾਤਾ ਏ ਕਿਸੇ ਆਪਣੇ ਰਿਸ਼ਤੇਦਾਰ ਦੇ ਨਾਲ ਤਸਵੀਰ ਕਲਿੱਕ ਕਰਵਾਉਣ ਲੱਗਦੀ ਹੈ, ਜਾਣੀ ਕਿ ਫੋਟੋ ਕਰਵਾਉਣ ਲੱਗਦੀ ਹੈ, ਤੇ ਇਹਨਾਂ ਦੇ ਵਿੱਚ ਜਿਹੜਾ ਨਕਦੀ ਅਤੇ ਗਹਿਣਿਆਂ ਵਾਲਾ ਉਸਦਾ ਪਰਸ ਆ ਉਸਨੇ ਸਾਈਡ ਦੇ ਉੱਪਰ ਰੱਖਿਆ, ਜਾਣੀ ਕਿ ਇੱਕ ਤਸਵੀਰ ਕਰਾਉਣ ਦੇ ਜਿਹੜੇ ਕੁਝ ਮਿੰਟਾਂ ਦੇ ਸਕਿੰਟਾਂ ਦੇ ਵਿਚਕਾਰ ਹੀ ਜਿਹੜਾ ਉਹ ਪਰਸ ਗਾਇਬ ਕਰ ਦਿੱਤਾ ਗਿਆ। ਉਸ ਪਰਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਕਈ ਲੱਖ ਨਕਦੀ ਸੀ, ਆਈਫੋਨ ਸੀ ਜਾਂ ਫਿਰ ਸੋਨੇ ਦੇ ਗਹਿਣੇ ਉਸ ਪਰਸ ਦੇ ਵਿੱਚ ਮੌਜੂਦ ਸੀ। ਤੇ ਉਸ ਤੋਂ ਬਾਅਦ ਉਹਨਾਂ ਪਰਿਵਾਰਕ ਮੈਂਬਰਾਂ ਦੁਆਰਾ ਵੀ ਜਿਹੜਾ ਮੈਰਿਜ ਪੈਲੇਸ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਕਿਸੇ ਤਰੀਕੇ ਨਾਲ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ ਗਿਆ, ਪਰ ਇਹਨਾਂ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ। ਦੱਸਿਆ ਇਹ ਵੀ ਜਾ ਰਿਹਾ ਕਿ ਜਦੋਂ ਇਹ ਲੁੱਟ ਹੁੰਦੀ ਆ, ਪਤਾ ਲੱਗਦਾ ਕਿ ਜਿਹੜਾ ਪਰਸ ਗਾਇਬ ਕਰ ਦਿੱਤਾ ਗਿਆ, ਲੁੱਟ ਲਿਆ ਗਿਆ, ਤੇ ਉਸ ਤੋਂ ਬਾਅਦ ਮੈਰਿਜ ਪੈਲੇਸ ਦੇ ਬਾਹਰ ਵਾਲੇ ਦਰਵਾਜ਼ੇ ਬੰਦ ਕਰਵਾ ਦਿੱਤੇ ਗਏ ਨੇ ਕਿ ਕੋਈ ਵੀ ਵਿਅਕਤੀ ਬਾਹਰ ਨਾ ਜਾਵੇ। ਤੇ ਉਹਨਾਂ ਕਿਹਾ ਕਿ ਕਈ ਜਿਹੜਾ ਅੰਦਰਲਾ ਵਿਅਕਤੀ ਆ ਜਿਸ ਦੁਆਰਾ ਚੋਰੀ ਕੀਤੀ ਗਈ ਆ। ਲੰਘੀ ਰਾਤ ਦੀ ਜਿਹੜੀ ਸ਼ਾਮ ਵੇਲੇ ਦੀ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਸਮਰਾਲਾ ਦੇ ਵਿੱਚ ਇੱਕ ਨਿੱਜੀ ਮੈਰਿਜ ਪੈਲੇਸ ਦੇ ਵਿੱਚ ਵਿਆਹ ਚੱਲ ਰਿਹਾ ਹੁੰਦਾ, ਜਿਹੜਾ ਲਾੜੇ ਦੀ ਮਾਤਾ ਹੈ ਉਸਦਾ ਪਰਸ ਚੋਰੀ ਕਰ ਲਿਆ ਜਾਂਦਾ। ਜਦੋਂ ਇੱਕ ਆਪਣੇ ਰਿਸ਼ਤੇਦਾਰ ਦੇ ਨਾਲ, ਕਰੀਬੀ ਦੇ ਨਾਲ ਤਸਵੀਰ ਜਿਹੜੀ ਫੋਟੋ ਆ ਕਲਿੱਕ ਕਰਵਾ ਰਹੀ ਹੁੰਦੀ ਆ, ਆਪਣਾ ਪਰਸ ਹੇਠਾਂ ਰੱਖਿਆ ਤੇ ਇੰਨੇ ਸਕਿੰਟਾਂ ਮਿੰਟਾਂ ਦੇ ਵਿੱਚ ਹੀ ਪਰਸ ਗਾਇਬ ਕਰ ਦਿੱਤਾ ਗਿਆ। ਲੱਖਾਂ ਰੁਪਏ ਦੀ, ਦੱਸਿਆ ਇਹ ਵੀ ਜਾ ਰਿਹਾ ਕਿ 20 ਲੱਖ ਦੇ ਕਰੀਬ ਦੀ ਜਿਹੜੀ ਲੁੱਟ ਆ ਉਹ ਕੀਤੀ ਗਈ ਹੈ।
ਕੀ ਨਾਮ ਹੈ ਤੁਹਾਡਾ ਜੀ?
ਜਸਬੀਰ ਕੌਰ।
ਕੀ ਮਾਮਲਾ ਹੋਇਆ ਜੀ? ਵਿਆਹ ਕਿਹਦਾ ਸੀਗਾ?
ਪਰਸ ਜਾਂ ਮੇਰੇ ਬੇਟੇ ਦਾ ਸੀ।
ਅੱਛਾ।
ਤੇ ਅਸੀਂ ਤਾਂ ਮੈਂ ਉੱਥੇ ਉਹ ਪਨੀਰ ਟਿੱਕਾ ਖਾ ਕੇ ਮੇਰੀ ਨਨਾਨਾ ਸੀ ਨਾਲ, ਤੇ ਮੈਂ ਇੱਕਦਮ ਕਿਹਾ ਮੈਂ ਜਦ ਮੈਂ ਸਟੇਜ ਤੇ ਜਾਣੀ ਆਪਣੇ ਬੇਟੇ ਕੋਲ ਚੱਲੀ ਸੀਗੀ। ਰਸਤੇ ਜਾਂਦੇ ਜਾਂਦੇ ਮੇਰੀ ਭਾਬੀ ਮਿਲ ਗਈ, ਕਹਿੰਦੀ ਚੱਲ ਦੀਦੀ ਇੱਕ ਫੋਟੋ ਕਰਾ ਲੈਂਦੇ ਆ। ਮੈਂ ਤਾਂ ਉਹਨੇ ਪਰਸ ਨੀਚੇ ਰੱਖਿਆ, ਮੈਂ ਇਹਦਾ ਉੱਪਰ ਪਰਸ ਰੱਖ ਦਿੱਤਾ। ਬਸ ਇੱਕ ਮਿੰਟ 'ਚ ਇਹਦੀ ਫੋਟੋ ਖਿੱਚੀ ਤੇ ਦੇਖੀ।
ਇਹ ਕਿੰਨੇ ਵਜੇ ਦੀ ਗੱਲ ਹੈ?
ਹਾਂਜੀ,
ਕਿੰਨੇ ਵਜੇ ਦੀ ਗੱਲ ਹੈ?
6 ਕੁ ਵਜੇ ਦੀ ਗੱਲ ਆ। ਬਸ ਇੱਕ ਮਿੰਟ 'ਚ ਅਸੀਂ ਫੋਟੋ ਖਿੱਚੀ ਆ ਤੇ ਮੈਂ ਇਸ ਤਰ੍ਹਾਂ ਦੇਖਿਆ ਪਰਸ ਹੈ, ਮੈਂ ਪਰਸ ਪਰਸ ਕਰਦੀ ਆ। ਹੁਣ ਫੋਟੋ 'ਚ ਦੇਖਿਆ ਵੀ ਇਸ ਤਰ੍ਹਾਂ ਲੱਗਾ ਜਿੱਦਾਂ ਖਿੱਚ ਕੇ ਜਦੋਂ ਭੱਜਿਆ ਪਿੱਛੇ ਨੂੰ ਪਰਸ, ਤੇ ਉਹ ਬਾਅਦ 'ਚ ਦੇਖ ਪਰਸ ਹੈ ਨਹੀਂ। ਮੈਂ ਰੌਲਾ ਪਾਇਆ, ਪਰਸ ਨਹੀਂ ਗਾ ਹੈਗਾ, ਪਰਸ ਨਹੀਂ ਹੈਗਾ। ਸਾਰੇ ਪਾਸੇ ਦੇਖਿਆ, ਬਾਹਰਲੇ ਗੇਟ ਵਗੈਰਾ ਵੀ ਸਾਰੇ ਬੰਦ ਕਰਵਾਏ ਉਸੇ ਟਾਈਮ ਸਾਰਾ ਕੁਛ, ਪਰ ਪਰਸ ਨਹੀਂ ਮਿਲਿਆ।
ਤੇ ਪਰਸ ਦੇ ਵਿੱਚ ਕੀ ਕੁਛ ਸੀਗਾ?
ਪਰਸ ਦੇ ਵਿੱਚ ਗਹਿਣੇ ਆ, ਪੈਸੇ ਆ, ਸ਼ਗਨ ਆ, ਮੇਰਾ ਫੋਨ ਆ ਮੇਰਾ ਕੱਲ੍ਹ ਦਾ।
ਅਪਰੋਕਸੀਮੇਟਲੀ ਕਿੰਨਾ ਸਮਾਨ ਸੀ?
1.5 ਲੱਖ ਰੁਪਇਆ ਸਾਡਾ ਸ਼ਗਨਾਂ ਦਾ ਸੀਗਾ ਤੇ 50,000 ਦੂਜਾ ਸੀ।
ਮੇਰੇ
2 ਲੱਖ, ਇੱਕ ਫੋਨ ਆਈ ਉਹ ਆਈਫੋਨ
ਆਈਫੋਨ ਆ, ਮੇਰਾ ਟੋਕਸ ਆ, ਗਹਿਣੇ ਆ।
ਐਪਲ ਦਾ।
ਟੋਟਲ ਕਿੰਨੇ ਦਾ ਲੱਗਦਾ ਨੁਕਸਾਨ ਹੋਇਆ ਤੁਹਾਡਾ?
ਹੋਊਗਾ 2-2.5 ਲੱਖ ਦਾ ਤੇ ਹੋਊਗਾ ਹੀ, ਵੱਧ ਹੀ ਹੋਊਗਾ।
2 ਲੱਖ ਦੇ ਕੈਸ਼ ਸੀ, ਗਹਿਣੇ ਕਿ ਨਹੀਂ ਗਹਿਣੇ ਨਾਲ ਪਤਾ ਨਹੀਂ ਕੀ।
ਹਾਂਜੀ।
ਇੱਕ ਤੇ ਗਹਿਣੇ ਅੱਜ ਸਾਨੂੰ ਪਾਏ, ਸਾਡੇ ਕੋਲ ਪਾਏ।
ਇਸ ਬਾਰੇ ਜੋ ਹੋਟਲ ਦਾ ਜਿਹੜਾ ਪੈਲਸ ਵਾਲਿਆਂ ਨਾਲ ਗੱਲਬਾਤ ਕੀਤੀ?
ਹਾਂਜੀ, ਉਹ ਵੀ ਕਰਦੇ ਪਏ ਆ, ਦੇਖਦੇ ਪਏ ਕੈਮਰੇ ਵਗੈਰਾ।
ਦੇਖੇ ਸੀਸੀਟੀਵੀ ਖੋਲ੍ਹੇ ਨੇ?
ਹਾਂਜੀ, ਦੇਖਦੇ ਪਏ ਨੇ।
ਕੁਝ ਲੱਗਿਆ ਪਤਾ ਜੀ? ਕੋਈ ਸੁਣਵਾਈ ਨਹੀਂ
ਅਜੇ ਤਾਂ ਕੁਛ ਨਹੀਂ ਪਤਾ ਲੱਗਾ, ਪਰ ਫੋਟੋ ਵਿੱਚ ਦੇਖਿਆ ਸੀ ਉਹ ਕੋਈ ਵੇਟਰ ਆ, ਵੇਟਰ ਦੀ ਬਾਂਹ ਇਸ ਤਰ੍ਹਾਂ ਆ ਗਈ, ਉਹਦੀ ਬੈਕ ਆਈ ਆ, ਉਹਦੀ ਬਾਂਹ ਆ ਗਈ ਸੀ ਤਾਂ ਪਰਸ ਚੁੱਕਦੇ ਦੀ ਬਾਂਹ ਆਈ ਹੈ ਵਿੱਚ,
ਬੈਗ ਵੀ ਆਇਆ।
ਤੇ ਪੁਲਿਸ ਨੂੰ ਸੂਚਨਾ ਦਿੱਤੀ?
ਬੈਕ ਆਈ ਉਹਦੀ। ਹਾਂਜੀ।
ਤੇ ਤੁਹਾਡੇ ਦੇ ਰਿਸ਼ਤੇਦਾਰਾਂ ਨੇ ਕਹਿਣਾ ਕਿ 20 ਲੱਖ ਦਾ ਨੁਕਸਾਨ ਦੱਸਿਆ ਜਾਂਦਾ।
ਦੇਖੋ ਹੁਣ ਸ਼ਗਨ ਆ, ਸਾਨੂੰ ਕੋਈ ਪਤਾ ਨਹੀਂ ਕਿਸਨੇ ਕੀ ਸ਼ਗਨ ਦਿੱਤਾ ਕੀ ਨਹੀਂ। ਕੁਛ ਕੈਸ਼ ਮੈਨੂੰ ਦਿੱਤਾ ਸੀ, ਜਿੱਦਾਂ 5-10 ਹਜ਼ਾਰ ਕਿਸੇ ਨੇ ਮੈਨੂੰ ਕੈਸ਼ ਵੀ ਦਿੱਤਾ, ਉਹਦੇ ਵਿੱਚ ਸੀਗਾ ਸਾਰਾ, ਸਾਰੇ ਬਾਕੀ ਲਿਫਾਫੇ 'ਚ ਸ਼ਗਨ ਸੀਗਾ ਸਾਰਾ, ਉਹ ਸਾਰਾ ਉਹਦੇ ਵਿੱਚ ਸੀ ਪਰਸ ਵਿੱਚ।
ਹਾਂਜੀ।
ਤੇ ਗਹਿਣੇ ਕਿੰਨੇ ਕੁ ਦੇ ਹੋਣਗੇ ਤੁਹਾਡੇ ਹਿਸਾਬ ਨਾਲ?
ਭਾਜੀ, ਮੈਂ ਜੀ ਕੁਛ ਨਹੀਂ ਕਹਿ ਸਕਦੀ, ਮੈਨੂੰ ਆਪਣੇ ਤੋਂ ਪਤਾ ਮੈਂ ਕਿਹਨੂੰ ਕੀ ਫੜਾਇਆ ਕੀ ਨਹੀਂ ਫੜਾਇਆ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਦਲਵੀਰ ਸਿੰਘ ਨਾਮ ਹੈ ਜੀ।
ਹਾਂਜੀ, ਕੀ ਮਾਮਲਾ ਹੋਇਆ ਜੀ?
ਮਾਮਲਾ ਇਹ ਹੈ ਜੀ, ਮੇਰੀ ਬੇਟੀ ਦੀ ਇੱਥੇ ਮੈਰਿਜ ਸੀਗੀ ਰਾਇਲ ਕੈਸਲ ਦੇ ਵਿੱਚ ਘੁਲਾਲ, ਤੇ ਮੈਰਿਜ ਚੱਲ ਰਹੀ ਸੀ, ਸ਼ਗਨ ਪੈ ਗਿਆ ਸੀ, ਸਭ ਕੁਝ ਹੋ ਗਿਆ ਸੀ।
ਹੂੰ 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 ਹੂੰ
ਬਟ ਜਦੋਂ ਮਤਲਬ ਜਿਸ ਤਰ੍ਹਾਂ ਫੋਟੋਗ੍ਰਾਫ ਕਹਿ ਦਿੰਦੇ ਨੇ, ਉਹਨਾਂ ਨੇ ਜਿਹੜਾ ਮੇਰਾ ਜਵਾਈ ਹੈ ਉਹਦੀ ਮਦਰ ਨੂੰ ਕਿਹਾ ਅਸੀਂ ਤੁਹਾਡੇ ਸਨੈਪਸ ਲੈਣੇ ਆ, ਠੀਕ ਹੈ।
ਹੂੰ ਹੂੰ ਹੂੰ
ਉਹਨਾਂ ਨੇ ਇੱਦਾਂ ਪਰਸ ਰੱਖ ਕੇ ਸਨੈਪਸ ਜੋ ਦਿੱਤੇ ਆ, ਕੋਈ ਇੱਕ ਸੈਕਿੰਡ ਦੇ ਵਿੱਚ ਕੋਈ ਉਹਨਾਂ ਦਾ ਪਰਸ ਚੱਕ ਕੇ ਲੈ ਗਿਆ।
ਹੂੰ ਤੇ ਪਰਸ 'ਚ ਕੀ ਕੀ ਸੀਗਾ ਜੀ?
ਉਹ ਉਹਨਾਂ ਨੂੰ ਪਤਾ, ਮੈਨੂੰ ਨਹੀਂ ਪਤਾ ਜੀ ਕੀ ਸੀਗਾ। ਉਹਨਾਂ ਦੇ ਮੁਤਾਬਕ ਜੋ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ।
ਉਹਨਾਂ ਦੱਸਿਆ, ਠੀਕ ਹੈ ਜੀ।
ਹਾਂਜੀ।
ਤੇ ਇਹਦੇ ਬਾਰੇ ਜਦੋਂ ਪੈਰਿਸ ਵਾਲਿਆਂ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ?
ਹਾਂਜੀ, ਉਹਨਾਂ ਦਾ ਕਹਿਣਾ ਜੀ, ਦੇਖੋ ਉਹ ਹੁਣ ਉਹ ਲੀਪਾਪੋਤੀ ਕਰ ਰਹੇ ਆ, ਮੈਨੂੰ ਇਹ ਲੱਗਦਾ ਉਹ ਲੀਪਾਪੋਤੀ ਕਰ ਰਹੇ।
ਤੇ ਜਿਵੇਂ ਕਿ ਦੱਸਿਆ ਗਿਆ ਵੀ ਨੁਕਸਾਨ 20 ਲੱਖ ਤੋਂ ਉੱਪਰ ਦੱਸਿਆ ਗਿਆ, ਨੁਕਸਾਨ ਵੱਡਾ ਹੈ, ਪਰ ਫਿਰ ਵੀ ਕੋਈ ਤੁਹਾਨੂੰ ਸੈਟੀਸਫੈਕਸ਼ਨ ਨਹੀਂ ਕਰਵਾਈ ਜਾ ਰਹੀ, ਇਸ ਤੋਂ ਕੀ ਲੱਗਦਾ?
ਉਹ ਨਹੀਂ ਕਰਵਾਏ ਕੁਛ ਵੀ ਨਹੀਂ। ਹੁਣ ਤੱਕ 2 ਘੰਟੇ ਹੋ ਗਏ ਜੀ, ਕੋਈ ਪੁਲਿਸ ਕੰਪਲੇਂਟ ਉਹਨਾਂ ਨੇ ਨਹੀਂ ਕਰਾਈ, ਨਾ ਇੱਥੇ ਕੋਈ ਪੁਲਿਸ ਵਾਲੇ ਇੱਥੇ ਪਹੁੰਚੇ
ਹੂੰ
ਤੁਸੀਂ ਸੀਸੀਟੀਵੀ ਫੁਟੇਜ ਚੈੱਕ ਕੀਤਾ ਜੀ?
ਆ। ਉਹ ਕਰਾ ਰਹੇ ਨੇ, ਉਹਦੇ ਵਿੱਚ ਕੁਛ ਨਹੀਂ ਆ ਰਿਹਾ। ਅੰਦਰ ਡੈਕੋਰੇਸ਼ਨ ਜਿੱਥੇ ਹੋਈ ਆ ਉੱਥੇ ਕੈਮਰੇ ਹੈ ਨਹੀਂਗੇ,
ਮੈਂ ਜਿੱਥੇ ਦੀ ਘਟਨਾ ਵਾਪਰੀ ਹੈ ਮਤਲਬ ਅੱਛਾ, ਇਹ ਤਾਂ ਫਿਰ ਇਹਨਾਂ ਦੀ ਪੈਲਸ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਲੱਖਾਂ ਦਾ
ਉੱਥੇ ਕੈਮਰੇ ਹੈ ਨਹੀਂ। ਜ਼ਿੰਮੇਵਾਰੀ ਬਣਦੀ ਹੈ ਬਿਲਕੁਲ।
ਹਾਲ 'ਚ ਕੋਈ
ਸਮਾਨ ਹੁੰਦਾ।
ਹਾਂਜੀ
ਵੀ ਕੈਮਰਾ ਨਹੀਂ ਹੈਗਾ ਅੰਦਰ ਜੀ।
ਪੂਰੇ ਸਟਾਫ ਦੀ ਚੈਕਿੰਗ ਕਰ ਲਈ ਗਈ ਹੈ ਜੀ?
ਹਾਂਜੀ, ਇੱਕ ਸਾਲ ਪਹਿਲਾਂ ਮੈਂ ਇੱਥੇ ਆਪਣੀ ਵੱਡੀ ਬੇਟੀ ਦੀ ਵੀ ਮੈਰਿਜ ਕਰੀ ਸੀ, ਉਦੋਂ ਇੱਥੇ ਕੋਈ ਐਸੀ ਘਟਨਾ ਨਹੀਂ ਹੋਈ, ਬਹੁਤ ਬਿਲਕੁਲ ਠੀਕ ਠਾਕ ਹੋਇਆ ਸੀ।
ਹੂੰ।
ਐਵੇਂ ਤੁਹਾਨੂੰ ਕਹਾਂ ਵੀ ਨਿਰਾ ਪੂਰਾ ਸਾਰਾ ਕੁਝ ਇੱਕ ਬੰਦੇ ਤੇ ਡੋਲ ਦੀਏ, ਇਹ ਵੀ ਠੀਕ ਨਹੀਂ ਤਾਂ। ਇੱਕ ਸਾਲ ਪਹਿਲਾਂ ਮੈਂ ਵੱਡੀ ਇੱਥੇ ਬੇਟੀ ਦੀ ਮੈਰਿਜ ਕਰੀ ਸੀ, ਉਦੋਂ ਬਿਲਕੁਲ ਠੀਕ ਠਾਕ ਸਭ।
ਤੇ ਪੁਲਿਸ ਨੂੰ, ਜਦੋਂ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਗਈ?
ਪੈਲਸ
ਪੁਲਿਸ ਨੂੰ ਉਹ ਮੁੰਡੇ ਵਾਲਿਆਂ ਨੂੰ ਦਿੱਤੀ ਸੂਚਨਾ ਜੀ, ਪਰ ਪੁਲਿਸ ਵਾਲੇ ਤੱਕ ਪਹੁੰਚੀ ਨਹੀਂ ਹੈ। ਉਹ ਕਹਿ ਰਹੇ ਆ ਵੀ ਅਸੀਂ ਸੂਚਨਾ ਦਿੱਤੀ ਹੈ।
ਕਿੰਨੀ ਦੇਰ ਹੋ ਗਈ?
ਪੈਲਸ ਦੇ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਡਿਮਾਂਡ ਕਰਦੇ ਹਾਂ ਮੁੰਡਿਆਂ ਨੂੰ ਸੈਟੀਸਫਾਈ ਕਰੋ, ਉਹਨਾਂ ਦੀ ਜਿਹੜਾ ਨੁਕਸਾਨ ਆ ਉਹ ਭਰੋ।
ਹੂੰ।
ਸਿਕਿਉਰਿਟੀ ਗਾਰਡ ਇੱਥੇ, ਬਾਊਂਸਰ ਵੀ ਨਾਲ ਇੱਥੇ, ਫਿਰ ਵੀ ਕੋਈ ਇੱਥੇ ਸੁਣਵਾਈ ਨਹੀਂ ਹੋ ਰਹੀ ਜੀ।
ਬਾਊਂਸਰ ਵੀ ਨਾਲ ਹੀ ਹੈ।
ਜਿੱਦਾਂ ਇਦਾਂ ਸਾਡੇ ਭਾਬੀ ਦੇ ਕੋਲੇ ਪਰਸ ਪਿਆ, ਜਦੇ ਉਹਦੀ ਬੈਗ ਆਈ ਆ ਬੰਦੇ ਦੀ, ਤੇ ਜਦੋਂ ਅਸੀਂ ਰੌਲਾ ਪੈ ਗਿਆ, ਬੰਦਾ ਫਿਰ ਬੈਗ ਲੈ ਕੇ ਭੱਜ ਗਿਆ ਜੀ। ਬੈਗ ਲੈ ਕੇ ਅਸੀਂ ਇੱਧਰ ਉੱਧਰ ਭੱਜੇ ਆ ਸਾਰੇ ਜਾਣੇ, ਪਤਾ ਨਹੀਂ ਲੱਗਿਆ ਕਿੱਧਰ ਚਲ ਗਏ।
ਬੈਗ 'ਚ ਕੀ ਕੁਛ ਸੀਗਾ?
ਬੈਗ ਦੇ ਵਿੱਚ ਇੱਕ ਆਪਣੇ ਆਈਫੋਨ ਸੀਗਾ ਜੀ, ਕੈਸ਼ ਸੀਗਾ ਜੀ, ਸ਼ਗਨ ਸੀਗੇ ਅੱਜ ਦੇ ਜੀ, ਗਹਿਣੇ ਸੀਗੇ ਜੀ।
ਹੂੰ ਹੂੰ ਹੂੰ
ਹਾਂਜੀ, ਵਿੱਚ ਬਹੁਤ ਕੁਝ ਆ ਜੀ, ਪੇਮੈਂਟਾਂ ਵਿੱਚ ਸੀਗਾ ਬਹੁਤ।
ਕਿੰਨੇ ਦਾ ਨੁਕਸਾਨ ਹੋਇਆ?
ਨੁਕਸਾਨ ਮੇਰੇ ਹਿਸਾਬ ਨਾਲ ਘੱਟੋ ਘੱਟ 20 ਲੱਖ ਤੋਂ ਉੱਪਰ ਆ ਜੀ ਹਾਂਜੀ, ਉੱਪਰ ਹੀ ਹੋਊਗਾ, 50 ਲੱਖ ਦੇ 20 ਲੱਖ ਦੇ ਵਿੱਚ ਕਰੀਬ ਆ।
ਨੁਕਸਾਨ। ਪੈਲਸ ਵਾਲਿਆਂ ਨਾਲ ਗੱਲ ਕੀਤੀ ਇਸ ਬਾਰੇ?
ਪੈਲਸ ਵਾਲਿਆਂ ਨਾਲ ਗੱਲ ਕੀਤੀ, ਜੋ ਜਿਹੜੇ ਇੱਥੇ ਮੈਨੇਜਰ ਸਾਹਿਬ ਆ ਉਹ ਕਹਿੰਦੇ ਜੀ ਮੈਨੂੰ ਕੋਈ ਪਤਾ ਨਹੀਂ ਆ, ਐਮਡੀ ਸਾਹਿਬ ਆਉਂਦੇ ਆ। ਜਦੋਂ ਐਮਡੀ ਸਾਹਿਬ ਆਏ ਤੇ ਐਮਡੀ ਸਾਹਿਬ ਆਉਂਦੇ ਆ, ਕਹਿੰਦੇ ਮੇਰੀ ਧਿਆਨ ਨਾਲ ਗੱਲ ਸੁਣ ਲਓ, ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ, ਐਦਾਂ ਉਂਗਲਾਂ ਖੜੀਆਂ ਕਰਨ ਲੱਗ ਪਏ। ਅਸੀਂ ਕਿਹਾ ਉੱਚੀ ਆਵਾਜ਼ ਕਹਿੰਦੇ ਵੀ ਤੁਸੀਂ ਮੈਨੂੰ ਖਰੀਦਿਆ ਹੋਇਆ, ਜੋ ਤੋਂ ਕਹਿੰਦੇ ਤੁਸੀਂ ਸਾਨੂੰ ਖਰੀਦਿਆ ਹੋਇਆ, ਉਹ ਤੋਂ ਕਹਿੰਦੇ ਮਾਰਿਆ ਧੱਫਾ, ਕਹਿੰਦੇ ਕਰ ਲਓ ਚੈੱਕ ਕਰਨੇ ਕੈਮਰੇ, ਮੈਂ ਨਹੀਂ ਚੈੱਕ ਕਰਨੇ ਤੁਸੀਂ।
ਮਾਲਕ
ਅਸੀਂ ਭੱਜਣ ਲੱਗਿਆ ਤਾਂ ਆਫਿਸ ਚੋਂ ਬਾਹਰ ਭੱਜਣ ਲੱਗਿਆ, ਅਸੀਂ ਬਾਹਰ ਨਹੀਂ ਭੱਜਣ ਦੇਣਾ ਹੈਗਾ, ਤੂੰ ਬਾਹਰ ਨਿਕਲ ਕੇ ਦੱਸ। ਤੇ ਜਿਹੜੇ ਉਹਨਾਂ ਦੇ ਬਾਕੀ ਮੁਲਾਜ਼ਮ ਕਹਿੰਦੇ ਬਾਕਸਰ ਬੁਲਾਓ, ਛੇ ਛੇ ਬਾਕਸਰ ਬੁਲਾਓ। ਫਿਰ ਆਪਾਂ ਦੁਆਲੇ ਹੋ ਗਏ ਕਿ ਬੁਲਾਓ ਪਹਿਲਾਂ ਬਾਕਸਰ ਬੁਲਾਓ, ਅਸੀਂ ਬਾਕਸਰਾਂ ਨੂੰ ਦੇਖੀਏ ਬਾਕਸਰ ਕੀ ਕਰਦੇ ਆ ਪਹਿਲਾਂ। ਇੱਕ ਸਾਡਾ ਇੰਨਾ ਨੁਕਸਾਨ ਹੋ ਗਿਆ, ਉੱਪਰੋਂ ਤੁਸੀਂ ਕਹਿੰਦੇ ਬਾਕਸਰ ਬੁਲਾਓ, ਬਾਕਸਰ ਦੇਖ ਲੈਂਦੇ ਬਾਕਸਰ ਕੀ ਕਰਦੇ ਆ ਸਾਡਾ।
ਜਿਵੇਂ ਕਿ 20 ਲੱਖ ਦਾ ਨੁਕਸਾਨ ਤੁਸੀਂ ਕਹਿ ਰਹੇ ਹੋ, ਵੱਡਾ ਨੁਕਸਾਨ ਹੈ।
ਪੈਸੇ ਦਿੱਤਾ, ਖਰੀਦਿਆ ਹੀ ਹੋਇਆ।
ਵੱਡਾ ਨੁਕਸਾਨ, ਜ਼ਿਆਦਾ ਨੁਕਸਾਨ।
ਜਦੋਂ ਸੀਸੀਟੀਵੀ ਬਾਰੇ ਕਿਹਾ ਗਿਆ ਤਾਂ ਉੱਪਰੋਂ ਦਾ ਇਹ ਰਿਐਕਸ਼ਨ, ਇਹ ਕੋਈ ਚੰਗੀ ਗੱਲ ਇਹਨਾਂ ਬਾਰੇ?
ਬਿਲਕੁਲ ਨਹੀਂ ਚੰਗੀ ਗੱਲ ਜੀ, ਬਿਲਕੁਲ ਚੰਗੀ ਗੱਲ ਨਹੀਂ ਜੀ। ਹਾਂਜੀ, ਉੱਤੋਂ ਸਾਡੀ ਬੇਟੀ ਜਿਹੜੀ ਇੰਟਰਵਿਊ ਦੇ ਰਹੀ ਆ, ਉਹ ਉਹਨਾਂ ਨੂੰ ਕਹਿੰਦੇ ਮੇਰੇ ਨਾਲ ਇਦਾਂ ਉਂਗਲਾਂ ਖੜੀਆਂ ਕਰ ਕਰਕੇ ਕਹਿ ਰਹੇ ਆ। ਹਾਂਜੀ, ਇਦਾਂ ਉਂਗਲਾਂ ਖੜੇ ਕਰਕੇ ਆਰਾਮ ਨਾਲ ਗੱਲ ਕਰੋ, ਆਰਾਮ ਨਾਲ। ਇਹ ਆਰਾਮ ਨਾਲ ਗੱਲ ਕਾਹਦੀ ਗੱਲ, ਇਹਦੀ ਚ ਕਿਹੜੀ ਗੱਲ ਹੋ ਗਈ? ਆਉਂਦਾ ਦਬਕੇ ਮਾਰਨ ਡਿਆ ਪਿਆ ਜਿਹੜਾ ਐਮਡੀ ਸਾਹਿਬ।
ਸਮਰਾਲਾ ਪੁਲਿਸ ਨੂੰ ਇਸ ਬਾਰੇ ਸ਼ਿਕਾਇਤ ਕੀਤੀ?
ਪੁਲਿਸ ਨੂੰ ਆਪਾਂ ਕੰਪਲੇਨ ਕੀਤਾ ਵਾ, ਫੋਨ ਕੀਤਾ ਸੀਗਾ, ਪੁਲਿਸ ਹਾਲੇ ਤੱਕ ਤਾਂ ਵੀਰ ਜੀ ਪਹੁੰਚੀ ਨਹੀਂ ਹੋਗੀ। 6:10 ਦਾ ਟਾਈਮ ਸੀਗਾ, ਹੁਣ ਤੁਸੀਂ ਖੁਦ ਦੇਖ ਲਓ ਕਿੰਨਾ ਟਾਈਮ ਹੋ ਗਿਆ ਵਾ, ਹਾਲੇ ਤੱਕ ਤਾਂ ਪੁਲਿਸ ਪਹੁੰਚੀ ਨਹੀਂ। ਹੁਣ ਤੁਸੀਂ ਆਏ ਹੋ, ਤੁਹਾਡੇ ਮਾਧਿਅਮ ਤੇ ਦੇਖੋ ਹੁਣ ਵੀ ਅੱਗੇ ਕੀ ਬਣਦਾ ਆ।
7:08 ਮਿੰਟ ਹੋ ਗਏ ਜੀ।
7:08 ਮਿੰਟ ਹੋ ਗਿਆ, ਹੁਣ ਤੁਸੀਂ ਅੱਗੇ ਦੇਖ ਲਓ ਵੀ ਤੁਹਾਡੇ ਮਾਧਿਅਮ ਨਾਲ ਰਾਏ ਕੀ ਬਣਦਾ ਇਹ।
1 ਘੰਟਾ ਹੋ ਗਿਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਵੀ ਜੀ ਨਵ ਨਾਮ ਹੈ।
ਤੁਸੀਂ ਰਾਇਲ ਕੈਸਲ ਦੇ ਇੱਥੇ ਕੀ ਹੋ?
ਮੈਂ ਉਰੇ ਦੇਖ ਰਿਹਾ ਜੀ, ਆਪਰੇਟਿੰਗ ਦੇਖ ਰਿਹਾ, ਉਰੇ ਆਪਰੇਟਿੰਗ ਸਿਸਟਮ ਦੇਖ ਰਿਹਾ ਜੀ, ਜੋ ਵੀ ਹੈ।
ਇਲਜ਼ਾਮ ਲਗਾਇਆ ਗਿਆ ਕਿ ਚੋਰੀ ਬੈਗ ਹੋਇਆ ਜਿਹਦੇ 20 ਲੱਖ ਨੁਕਸਾਨ ਦੱਸਿਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਜੋ ਵੀ ਹੋਇਆ ਹੈ, ਮੈਨੂੰ ਪਤਾ ਨਹੀਂ ਹੈ। ਮੈਂ ਐਕਚੁਅਲੀ ਚਲਾ ਜਾ ਚੁੱਕਿਆ ਸੀਗਾ ਤੇ ਮੈਂ ਵਾਪਸ ਆਇਆ। ਇਹਨਾਂ ਨੇ ਜੋ ਕਿਹਾ, ਮੈਂ ਸਾਰਾ ਕੋਈ ਵੀਡੀਓਗ੍ਰਾਫੀ ਉਹਨਾਂ ਨੂੰ ਕੱਢ ਕੇ ਦੇ ਰਿਹਾ। ਜੋ ਜੋ ਇਹ ਕਹਿ ਰਹੇ ਆ, ਇਹ ਕਹਿ ਰਹੇ ਕਿ ਤੁਹਾਡੇ ਵੇਟਰ ਸੀ। ਮੈਂ ਸਾਰੇ ਵੇਟਰਸ ਨੂੰ ਉਰੇ ਪ੍ਰੈਜ਼ੈਂਟ ਕਰਤਾ ਹੋਇਆ, ਜਿੰਨੇ ਵੀ ਉਰੇ ਵੇਟਰ ਦਾ ਸਟਾਫ ਲੱਗਿਆ ਹੋਇਆ ਸੀਗਾ, ਉਹ ਇਹ ਦੇਖਦੇ ਆ ਉਹਦੇ ਵਿੱਚੋਂ ਕੌਣ ਹੈ। ਸਾਰੇ ਇਹਨਾਂ ਨੂੰ ਦਿਖਾਤੀ ਹੈ, ਇਹਨਾਂ ਨੂੰ ਵੀਡੀਓਗ੍ਰਾਫੀ ਵੀ ਦੇਤੀ ਹੈ। ਸਾਰੇ ਜਿਹੜੇ ਵੇਟਰਸ ਆਉਂਦੇ ਆ ਨਾ ਜੀ, ਅਸੀਂ ਉਹਨਾਂ ਦੀ ਵੀਡੀਓਜ਼ ਬਣਾਉਂਦੇ ਆ ਪਹਿਲਾਂ। ਸਵੇਰ ਦੀ ਮਾਰਨਿੰਗ ਦੀ ਵੀਡੀਓ ਹੈਗੀ, ਉਹਨਾਂ ਵਿੱਚ ਇਹਨਾਂ ਨੂੰ ਚੈੱਕ ਕਰਾ ਦਿੰਦੇ ਆ। ਜਿਹੜਾ ਹੋਏਗਾ ਆਪਾਂ ਉਰੇ ਹੁਣੇ ਹੀ ਦੇਖ ਲੈਂਦੇ ਹਾਂ। ਸਾਰੇ ਵੀਡੀਓ, ਸਾਰੇ ਜਿੰਨੇ ਵੀ ਵੇਟਰ ਸਟਾਫ ਜੋ ਵੀ ਹੈ, ਸਾਰਾ ਪ੍ਰੈਜ਼ੈਂਟ ਹੈ, ਇਨਕਲੂਡਿੰਗ ਸਾਡੇ ਸਿਕਿਉਰਿਟੀ ਗਾਰਡ।